ਗੁਰੂ ਘਰ ਨਾਲ ਅੰਦਰੋਂ ਨਾ ਜਿਸ ਤਰ੍ਹਾਂ ਵਿਸ਼ਵਾਸ ਨਹੀਂ ਮੈਨੂੰ ਕਿਸੇ ਤੇ ਰਿਹਾ।
ਪਹਿਲਾਂ ਵਿਸ਼ਵਾਸ
ਜਿਸ ਤਰ੍ਹਾਂ ਪਤਾ ਨਹੀਂ ਕਿਉਂ ਡਰ ਜਿਹਾ ਲੱਗਦਾ ਵਾ ਵੀ ਮੈਂ ਕੋਈ ਗਲਤ, ਮਤਲਬ ਕੋਈ ਅੰਦਰ ਗਲਤ ਨਾ ਹੋ ਜਾਵੇ। ਤਾਂ ਮੈਂ ਅੱਜ ਤੁਹਾਡੇ ਕੋਲ ਪਹਿਲਾਂ ਵੀ ਆਈ ਹਾਂ, ਮੈਂ ਤੁਹਾਨੂੰ ਕਿਹਾ ਸੀ ਮੈਨੂੰ ਗੋਲਫਾ ਸਰਕਾਰ ਦਾ ਪਹਿਰਾ ਵੀ ਆਉਂਦਾ। ਮੈਂ ਤੁਹਾਨੂੰ ਕਿਹਾ ਸੀਗਾ, ਤੁਸੀਂ ਫਿਰ ਮੈਨੂੰ ਦੇਖ ਕੇ ਕਿਹਾ ਸੀ, ਹਾਂ, ਕੋਈ ਨਹੀਂ।
ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਪਹਿਰੇ ਲਿਆਉਣ ਨਾਲ ਨਹੀਂ ਜਾਣਾ।
ਹਾਂਜੀ।
ਸਮਝਦੇ ਹੋ? ਕਿਉਂਕਿ ਉਹ ਚੀਜ਼ਾਂ ਜਿਹੜੀਆਂ ਹੁੰਦੀਆਂ, ਉਹ ਥੱਲੜਾ ਲੈਵਲ ਹੈ।
ਹਾਂਜੀ।
ਔਰ ਜਿਹੜਾ ਆਪ ਬੰਦਗੀ ਕਰਕੇ ਉੱਥੇ ਪਹੁੰਚਣਾ, ਉਹ ਲੈਵਲ ਬਹੁਤ ਉੱਚਾ ਹੈ।
ਬਿਲਕੁਲ ਸਹੀ ਗੱਲ।
ਇਸ ਲਈ ਜਿੰਨੇ ਵੀ ਗੁਰੂ ਰਹਿਬਰ ਪੀਰ ਫਕੀਰ ਦੁਨੀਆ ਤੇ ਆਏ ਆ, ਕਦੀ ਕਿਸੇ ਨੇ ਨਹੀਂ ਕਿਹਾ ਕਿ ਮੇਰੇ ਸਿਰ ਕੋਈ ਆਉਂਦਾ ਹੈ। ਉਹਨਾਂ ਨੇ ਆਪਣੀ ਮਿਹਨਤ ਕਰਕੇ ਆਪਣੀ ਮੰਜ਼ਿਲ ਨੂੰ ਪਾਇਆ।
ਬਿਲਕੁਲ ਸਹੀ ਗੱਲ।
ਅੱਜ ਅਸੀਂ ਮਿਹਨਤ ਕਰ ਰਹੇ ਹਾਂ ਨਾ, ਤੇ ਅਸੀਂ ਇਹ ਨਹੀਂ ਕਦੀ ਕਹਿੰਦੇ ਕਿ ਸਾਡੇ ਸਿਰ ਹਜ਼ੂਰ ਆ ਗਏ, ਸਾਡੇ ਸਿਰ ਇਹ ਆ ਗਏ। ਜਦੋਂ ਦੁਨੀਆ ਯਾਦ ਕਰੂਗੀ, ਸਾਡੇ ਨਾਂ ਨਾਲ ਯਾਦ ਕਰੂਗੀ। ਜਿੱਦਾਂ ਬਾਬਾ ਫਰੀਦ ਨੂੰ ਯਾਦ ਕੀਤਾ ਜਾਂਦਾ, ਤੇ ਸਾਨੂੰ ਯਾਦ ਕਰੇਗੀ, ਮਾਲਕ ਹੋਏ ਸੀ ਸਾਹਿਬ ਜੋਤ। ਕਿਉਂਕਿ ਆਪਣੀ ਮਿਹਨਤ ਹੈ, ਜੋ ਆਪਣੀ ਮਿਹਨਤ ਹੈ, ਉਹ ਬਹੁਤ ਬੜੀ ਚੀਜ਼ ਹੁੰਦੀ ਹੈ। ਤਾਂ ਜਿਹੜਾ ਅਸੀਂ ਕਹਿੰਦੇ ਨਾ, ਉਹ ਆ ਗਏ ਮੇਰੇ ਸਿਰ, ਉਹ ਆ ਗਏ, ਇਹਦਾ ਮਤਲਬ ਸਾਡੇ ਪੱਲੇ ਤਾਂ ਕੁਛ ਹੈ ਹੀ ਨਹੀਂ। ਉਹ ਆਂਦੇ ਹੈ, ਸਭ ਕੁਛ ਠੀਕ ਹੈ, ਉਹ ਨਾ ਆਉਣ, ਸਾਡੇ ਪੱਲੇ ਕੀ ਹੈ?
ਸਹੀ ਗੱਲ ਹੈ, ਇੰਦਾ ਹੀ ਹੈ।
ਇਸ ਕਰਕੇ ਇਹ ਚੀਜ਼ ਨਹੀਂ ਰੱਖਣੀ ਅਸੀਂ।
ਠੀਕ ਹੈ।
ਜੇ ਦੋਸਤ ਕੋਈ ਸਾਨੂੰ ਕਹਿੰਦਾ ਮੇਰੇ ਸਿਰ, ਇਹ ਗਲਤ ਰਸਤੇ ਜਾ ਰਹੇ ਹੋ ਤੁਸੀਂ। ਇਹ ਗਲਤ ਗੱਲ ਹੈ, ਇਦਾਂ ਨਹੀਂ ਹੋਣਾ ਚਾਹੀਦਾ। ਤੁਹਾਨੂੰ ਆਪਣੀ ਮਿਹਨਤ ਇੰਨੀ ਕਰਨੀ ਚਾਹੀਦੀ ਕਿ ਅਸੀਂ ਖੁਦ ਉੱਥੇ ਪਹੁੰਚੀਏ।
ਨਹੀਂ, ਮਿਹਨਤ ਤਾਂ ਕਰਦੀ, ਪਰ ਮਨ ਮੇਰਾ
ਮਿਹਨਤ ਕਿੱਦਾਂ ਕਰਦੇ ਹੋ ਤੁਸੀਂ? ਸਾਨੂੰ ਤਾਂ ਉਹੀ ਤਾਂ ਸਮਝ, ਹਾਲੇ ਨਾਮ ਤੁਹਾਡੇ ਪੱਲੇ ਨਹੀਂ।
ਤੁਹਾਡਾ ਉਹ ਸੁਣਦੀ ਆ ਨਾ ਮੈਂ।
ਉਹ ਸਤਸੰਗ ਸੁਣਨਾ ਗੱਲ ਹੋਰ ਹੁੰਦੀ ਹੈ, ਅੰਦਰੋਂ।
ਹੋ ਵੀ ਇੰਦਾ ਬੈਠਾ
ਜੋ ਮਾਲਕ ਦੀ ਭੈਣ ਜੀ।
ਉਹੀ ਕਹਿ ਰਹੇ ਆ, ਉਹ ਤੇ ਸਿਰਫ ਬੈਠਣ ਬਾਰੇ ਦੱਸਿਆ ਜਾਂਦਾ, ਇਹ ਨਹੀਂ ਦੱਸਿਆ ਜਾਂਦਾ। ਇਹ ਤਾਂ ਜਦੋਂ ਇਨਸਾਨ ਸ਼ਬਦ ਨਾਲ ਜੁੜਦਾ ਹੈ, ਅਸੀਂ ਉਦੋਂ ਇਨਸਾਨ ਨੂੰ ਪਤਾ ਲੱਗਦਾ ਹੈ ਕਿ ਮੈਂ ਬਹਿ ਕੇ ਕਰਨਾ ਕੀ ਹੈ, ਸਵਾਸ ਕਿੱਦਾਂ ਲੈਣੇ ਆ, ਮੈਂ ਸਿਮਰਨ ਕਿੱਦਾਂ ਕਰਨਾ ਹੈ, ਮੈਂ ਬੰਦਗੀ ਕਿੱਦਾਂ ਕਰਨੀ ਹੈ।
ਇਹੀ ਪੁੱਛਣਾ।
ਇੱਦਾਂ ਇਹ ਵਿਧੀ ਦੱਸੀ ਜਾਂਦੀ ਹੈ, ਪਰ ਪਹਿਲਾਂ ਆਪਣੇ ਅੰਦਰ ਵਿਸ਼ਵਾਸ ਪੈਦਾ ਕਰੋ। ਕਿਉਂਕਿ ਕੋਈ ਵੀ ਚੀਜ਼ ਹੈ ਰੱਬ ਨੂੰ ਪਾਉਣ ਵਾਸਤੇ, ਜਿੱਥੇ ਸਾਨੂੰ ਕੋਈ ਚੀਜ਼ ਨਜ਼ਰ ਨਹੀਂ ਆਉਂਦੀ, ਉੱਥੇ ਅੰਦਰ ਵਿਸ਼ਵਾਸ। ਅਗਰ ਤੁਹਾਨੂੰ ਸਾਡੇ ਤੇ ਵਿਸ਼ਵਾਸ ਹੈ ਤਾਂ ਨਾਮ ਨਾਲ ਜੁੜੋ, ਨਹੀਂ ਤਾਂ ਰੁਕੋ, ਹਾਲੇ ਬਣਨ ਦਿਓ, ਸਤਸੰਗ ਸੁਣੋ ਪਹਿਲਾਂ।
ਚਲੋ ਭੈਣ ਜੀ।
ਕਿਉਂਕਿ ਅਸੀਂ ਹਮੇਸ਼ਾ ਦੱਸੀਦਾ ਕਿ ਅਸੀਂ ਆਪਣੇ ਜੀਵਾਂ ਦੀ ਗਿਣਤੀ ਨਹੀਂ ਵਧਾ ਰਹੇ, ਅਸੀਂ ਪਿਆਰਿਆਂ ਦੀ ਗਿਣਤੀ ਵਧਾ ਰਹੇ ਹਾਂ।
ਜੈ ਮੇਰੇ ਮਾਲਕਾ।
ਸਮਝਦੇ ਹੋ? ਅਸੀਂ ਉਹਨਾਂ ਦੀ ਗਿਣਤੀ ਵਧਾ ਰਹੇ ਹਾਂ ਜਿਹੜੇ ਸਾਡੇ ਨਾਲ ਦਿਲੋਂ ਵਿਸ਼ਵਾਸ ਨਾਲ, ਪਿਆਰ ਨਾਲ ਜੁੜੇ ਹੋਏ। ਕਿਉਂਕਿ ਸਾਨੂੰ ਪਤਾ ਜਿਹੜਾ ਦਿਲੋਂ ਪਿਆਰ ਨਾਲ, ਵਿਸ਼ਵਾਸ ਨਾਲ ਜੁੜੇਗਾ, ਉਹੀ ਕਿਸੇ ਮੰਜ਼ਿਲ ਤੇ ਪਹੁੰਚੇਗਾ। ਜਿਹੜਾ ਇਹ ਸੋਚ ਕੇ ਆਏਗਾ ਕਿ ਉਹ ਉਹਨਾਂ ਲੈ ਲਿਆ, ਮੈਂ ਵੀ ਲੈ ਲਵਾਂ, ਤਾਂ ਫਿਰ ਉਹ ਗੱਲ ਨਹੀਂ ਬਣਨੀ। ਕਿਉਂਕਿ ਉਹਦਾ ਮਤਲਬ ਹੈ ਕਿ ਸਾਡੇ ਅੰਦਰ ਪਿਆਰ ਹੈ ਨਹੀਂ, ਵਿਸ਼ਵਾਸ ਹੈ। ਇਸ ਲਈ ਅੰਦਰੋਂ ਮੰਜ਼ਿਲ ਨੂੰ ਪਾਓ। ਇਹ ਚੀਜ਼ ਵੱਲ ਨਹੀਂ ਜਾਣਾ ਕਿ ਮੇਰੇ ਸਿਰ ਕੋਈ ਹੁਣ ਕਹਿੰਦਾ ਮੇਰੇ ਸਿਰ ਬਾਬੇ ਬਾਲਕ ਨਾਥ ਆ ਗਏ, ਕੋਈ ਕਹਿੰਦਾ ਮੇਰੇ ਇੱਛਾਧਾਰੀ ਆ ਗਏ। ਤੁਹਾਡੇ ਪੱਲੇ ਕੀ ਹੈ? ਉਹੀ ਆ ਰਹੇ ਆ ਨਾ। ਤੁਹਾਡੇ ਆਪਣੇ ਪੱਲੇ ਕੀ ਹੈ? ਹੁਣ ਇਹ ਤਾਂ ਉਹੀ ਗੱਲ ਹੈ, ਕੋਈ ਆ ਕੇ ਤੁਹਾਨੂੰ 10 ਰੁਪਏ ਦੇ ਗਿਆ, ਕੋਈ ਆ ਕੇ 20 ਰੁਪਏ ਦੇ ਗਿਆ, ਹੁਣ ਉਹਦੀ ਮਰਜ਼ੀ, ਉਹ ਦੇਵੇ ਨਾ ਦੇਵੇ, ਤੁਹਾਡੀ ਕਮਾਈ ਕੀ ਹੈ? ਇਸ ਲਈ ਅਸੀਂ ਕਹਿੰਦੇ ਆਪਣੀ ਕਮਾਈ ਕਰੋ, ਤਾਂ ਕਿ ਤੁਸੀਂ ਇੱਥੋਂ ਉੱਠ ਕੇ ਜਿੱਥੇ ਮਰਜ਼ੀ ਬੈਠੋ, ਤੁਹਾਨੂੰ ਪਤਾ ਮੇਰੀ ਕਮਾਈ ਹੈ, ਕੋਈ ਖੋਹ ਨਹੀਂ ਸਕਦਾ। ਅੱਜ ਅਸੀਂ ਚਾਹੇ ਇਸ ਗੱਦੀ ਤੇ ਬੈਠੇ ਹਾਂ, ਯਾਨੀ ਇਸ ਆਸਣ ਤੇ ਬੈਠੇ ਹਾਂ, ਕੱਲ੍ਹ ਨੂੰ ਇਹ ਜੰਗਲ ਜਿੱਥੇ ਮਰਜ਼ੀ ਬਹਿ ਜਾਈਏ, ਇਹ ਸਾਡੀ ਕਮਾਈ ਹੈ, ਉਹ ਕਮਾਈ ਨੇ ਸਾਡੇ ਨਾਲ ਜਾਣਾ। ਕਈ ਕਹਿੰਦੇ ਯਾਰ ਗੱਦੀ ਤੇ ਬਹਿੰਦੇ ਆ ਤਾਂ ਰਹਿਮਤ ਹੁੰਦੀ ਹੈ, ਤਾਂ ਕੱਲ੍ਹ ਨੂੰ ਗੱਡੀ ਛੱਡ ਦਿੱਤੀ ਤਾਂ ਇਹਦਾ ਮਤਲਬ ਕੋਈ ਰਹਿਮਤ ਹੈ ਨਹੀਂ, ਫਿਰ ਇਹਦਾ ਮਤਲਬ ਤੇਰੀ ਕਮਾਈ ਕੀ ਹੈ? ਇਸ ਕਰਕੇ ਆਪਣੀ ਕਮਾਈ ਨਾਲ ਬੰਦਾ ਜੋ ਬਣਦਾ ਹੈ ਨਾ, ਉਹ ਹੁੰਦੀ ਅਸਲੀ ਮਿਹਨਤ।
ਇਸ ਲਈ ਉੱਥੇ ਮਿਹਨਤ ਕਰਨੀ ਪੈਂਦੀ ਹੈ, ਆਪਣੇ ਅੰਦਰ ਇਬਾਦਤ ਕਰਨੀ ਪੈਂਦੀ ਹੈ।
ਤੇ ਕਿੱਦਾਂ ਮਤਲਬ ਅੰਦਰੋਂ?
ਉਹ ਤੁਹਾਨੂੰ ਦੱਸ ਦਿੰਦੇ ਆ। ਨਾਮਦਾਨ ਬਾਰੇ ਦੱਸੋ ਇਹਨਾਂ ਨੂੰ।
ਭੈਣ ਜੀ, ਇੱਧਰ ਆ ਜਾਓ।